ਜਿਹੜਾ ਸਿੱਖ ਹੈ ਹਿੰਦੂ ਪਰਿਵਾਰ ਦੇ ਘਰੇ ਪੈਦਾ ਹੋਇਆ ਹੈ। ਹੂੰ ਇਹ ਪੱਕੀ ਗੱਲ ਹੈ ਕਿਉਂਕਿ ਹਿੰਦੂ ਪਰਿਵਾਰ ਦੇ ਵਿੱਚ ਆਪਣੀ ਪਰੰਪਰਾ ਸੀ ਗੁਰੂਆਂ ਕਰਕੇ ਵੀ ਪਹਿਲਾ ਵੱਡਾ ਬੱਚਾ ਸਿੱਖ ਹੋਣਾ ਔਰ ਅਮਰਤਾਰੀ ਸਿੱਖ। ਹੂੰ ਉੱਥੇ ਦਿਫਾੜ ਪਵਾਤਾ ਲੋੜਾ ਆ ਗਿਆ। ਅਸਾਮ ਚ ਦਾ ਮੰਨ ਲਿਆ ਵਿਚਾਰੋ ਵੀ ਟ੍ਰਾਈਬਲ ਲੋਕ ਸੀ ਫਿਰਕਾ ਪ੍ਰਸਤੀ ਦੇ ਤੇ ਤੇ ਉਸ ਢੰਗ ਨਾਲ ਉਹਨਾਂ ਨੂੰ ਵਰਤਿਆ। ਆਪਾਂ ਤਾਂ ਇੱਕ ਪਰਿਵਾਰ ਦੇ ਵਿੱਚ ਇੱਕ ਖੂਨ ਇੱਕ ਰਿਸ਼ਤਾ ਜਿਨ੍ਹਾਂ ਦਾ ਦਾਦਾ ਇੱਕ ਤੇ ਉਹ ਇੱਕ ਪੰਜਾਬ ਚ ਉਹ ਵੀ ਇਹਨਾਂ ਨੇ ਕਾਣ ਕਰਵਾਇਆ ਅੰਦਾਜ਼ਾ ਲਾਓ ਬੇਟਾ ਜਦੋਂ ਕਿ ਪੰਜਾਬ ਦੇ ਲੋਕ ਆਮ ਤੌਰ ਤੇ ਐਨੇ ਮਤਲਬ ਕਹਿੰਦੇ ਹੁੰਦੇ ਵੀ ਅਸੀਂ ਤਾਂ ਕਿਤੇ ਜੀ ਠਾਣੇ ਦੇ ਬਾਹਰ ਦੇ ਮੂਹਰੇ ਨਹੀਂ ਲੰਗੇ ਮੂਹਰੇ ਨਹੀਂ ਲੰਗੇ ਮਤਲਬ ਆਪਾਂ ਕਿ ਹਰ ਪ੍ਰਕਾਰ ਦੇ ਅਪਰਾਧ ਤੋਂ ਤੇ ਜੁਰਮ ਤੋਂ ਪਰੇ ਰਹਿੰਦੇ ਸੀ ਕ੍ਰਾਈਮ ਤੋਂ ਪਰੇ ਰਹਿੰਦੇ ਸੀ ਮੈਂ ਨਾ ਰੂਪਨ ਦੇਵੋਲਾਲੇ ਮਾਮਲੇ ਕੇਸ ਦੇ ਵਿੱਚ ਦੁਬਾਰਾ ਆਣਾ ਚਾਹੁੰਦਾ ਹਾਂ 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 ਕੇਪੀਐਸ ਗਿੱਲ ਉਹਦੇ ਵਿੱਚ ਦੋਸ਼ੀ ਵੀ ਕਰਾਰ ਹੋਇਆ ਸੀ ਹਾਂ ਉਸ ਦੋਸ਼ੀ ਦਾ ਕਰਾਰ ਸਜ਼ਾ ਹੋਈ ਸੀ ਸਜ਼ਾ ਹੋਈ ਸੀ ਹਾਂ ਜੁਰਮਾਨਾ ਲੱਗਿਆ ਹਾਈ ਕੋਰਟ ਤੱਕ ਜੁਰਮਾਨਾ ਭਰਿਆ ਔਰ ਦਰਸ਼ਨ ਸਿੰਘ ਨਾਂ ਦਾ ਜੱਜ ਸੀ ਮਗਰ ਉਹ ਹਾਈ ਕੋਰਟ ਦਾ ਜੱਜ ਬਣਿਆ ਸੀ ਉਹਦੀ ਅਦਾਲਤ ਦੇ ਵਿੱਚ ਫੈਸਲਾ ਹੋਇਆ ਸੀ ਜੱਜ ਸੀ ਮਗਰ ਉਹ ਹਾਈ ਕੋਰਟ ਦਾ ਜੱਜ ਬਣ ਕੇ ਰਿਟਾਇਰ ਵੀ ਹੋਇਆ ਉਹ ਕਮਾਲ ਦਾ ਜੱਜ ਸੀ ਬੜੇ ਉਹਦੇ ਪ੍ਰਭਾਵ ਵੀ ਪਾਏਗੇ ਕਿਸੇ ਦਾ ਪ੍ਰਭਾਵ ਨਹੀਂ ਮੰਨਿਆ ਪਰ ਕਾਨੂੰਨ ਦੇ ਅਨਸਾਰ ਜੋ ਕਾਨੂੰਨ ਜਿੰਨੀ ਸਜ਼ਾ ਦੇ ਸਕਦਾ ਉਹਨੇ ਉਹਨੀ ਸਜ਼ਾ ਦਿੱਤੀ ਹਾਂ ਮੋਰੈਲਿਟੀ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਕਿਸੇ ਔਰਤ ਦੇ ਕਿਸੇ ਕੀ ਭੈਣ ਦੇ ਆਪਾਂ ਉਹਨਾਂ ਅੰਗਾਂ ਤੇ ਹੱਥ ਲਾਈਏ ਜਿੱਥੇ ਆਪਣੀ ਕਦੇ ਕਲਪਨਾ ਵੀ ਨਾ ਕਰ ਸਕੀਏ ਕਿ ਇਹ ਵੀ ਬੰਦਾ ਦਾ ਬੜਾ ਉੱਡ ਹੈ ਪਰ ਇਹ ਕ੍ਰਾਈਮ ਦੀ ਜਦੋਂ ਭਾਸ਼ਾ ਦੇ ਵਿੱਚ ਆਉਂਦਾ ਹੈ ਪਰਿਭਾਸ਼ਾ ਵਿੱਚ ਆਉਂਦਾ ਹੈ ਉਦੋਂ ਕੀ ਸਜ਼ਾ ਹੋ ਸਕਦੀ ਉਹਨੇ ਉਹ ਸਜ਼ਾ ਜੋ ਬਣਦੀ ਸੀ ਦੇਤੀ ਸੀ ਯਾ ਵੀ ਦਿੱਤੀ ਸੀ ਉਹ ਬੰਦਾ ਬੜਾ ਕੈਂਟ ਸੀ ਜੱਜ ਜਿਲ੍ਹਾ ਹਸਾਰ ਦਾ ਰਹਿਣ ਵਾਲਾ ਸੀ ਹੂੰ ਪੁਰਾਣਾ ਜਿਲ੍ਹਾ ਹਸਾਰ ਸੀ ਅੱਜ ਕੱਲ ਜਿਲ੍ਹਾ ਸਰਸਾ ਹੈ ਹਾਂਜੀ ਉਹਦਾ ਹਰਿਆਣਾ ਦਾ ਰਹਿਣ ਵਾਲਾ ਸੀ ਕਿੱਥੇ ਨਾ ਕਿੱਥੇ ਸਾਰੀਆਂ ਸਰਕਾਰਾਂ ਨਾਲ ਲਿੰਕ ਵੀ ਤੇ ਰਹੇ ਆ ਕੇ ਪੀਓਸ ਗਿਲ ਦੇ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ 19 ਸਿਕਿਉਰਿਟੀ ਸੀ ਜਿੰਨੀ ਹਾਂ ਕਿਉਂਕਿ ਸਰਕਾਰਾਂ ਨੇ ਸਿਕਿਉਰਿਟੀ ਕਿਉਂ ਦਿੱਤੀ ਕਿਉਂਕਿ ਸਰਕਾਰ ਨੂੰ ਪਤਾ ਸੀ ਵਿਅਸੀ ਨੇ ਦੁਰਵਰਤੋਂ ਕੀਤੀ ਆ ਦਰਵਾਤੋਂ ਜਰੀ ਕਰਦੇ ਹੋਏ ਸਰਕਾਰ ਫਿਰ ਉਹਦੀਆਂ ਉਹਨੂੰ ਸਿਕਿਉਰਟੀ ਵੀ ਦਿੰਦੀ ਹੁੰਦੀ ਹੈ ਨਾ ਹੂੰ ਉਹਨੂੰ ਪਤਾ ਸੀ ਵੀ ਅਸੀਂ ਜਿਹੜੀਆਂ ਮਾੜੀਆਂ ਨੀਤੀਆਂ ਜਾਂ ਗਲਤ ਸੋਚ ਸੀ ਕੀਤੀ ਅਤਵਾਦ ਵਖਵਾਦ ਦੀ ਲੋਕ ਦੇਖੋ ਮਾਸੂਮ ਤਾਂ ਮਰੇ ਆ ਮਾਸੂਮियत ਦਾ ਕਤਲ ਮਾਸੂਮਾਂ ਦਾ ਕਤਲ ਆ ਸਰਕਾਰ ਨੂੰ ਪਤਾ ਹੁੰਦਾ ਇੱਕ ਬਹੁਤ ਤਕੜਾ ਬਿਊਰੋਕਰੇਟ ਆ ਬੜਾ ਸਿਆਣਾ ਹੈ ਉਹ ਅੱਜ ਵੀ ਪੰਜਾਬ ਦੇ ਵਿੱਚ ਆ ਉਹ ਕਹਿੰਦਾ ਹੁੰਦਾ ਵੀ ਲੋਕਾਂ ਦਾ ਚੇਤਾ ਬਹੁਤ ਥੋੜਾ ਹੁੰਦਾ ਲੋਕਾਂ ਦਾ ਚੇਤਾ ਬਹੁਤ ਥੋੜਾ ਬਹੁਤ ਥੋੜਾ ਹੁੰਦਾ ਪੰਜ ਸੱਤ ਦਿਨਾਂ ਬਾਅਦ ਭੁੱਲ ਜਾਂਦੇ ਆ ਭੁੱਲ ਜਾਂਦੇ ਪਰ ਸਰਕਾਰਾਂ ਦਾ ਚੇਤਾ ਬਹੁਤ ਤਕੜਾ ਹੁੰਦਾ ਪਤਾ ਨਹੀਂ ਕਿਹੜੇ ਵਕਤ ਕਿਹੜਾ ਸੱਪ ਕੱਢ ਲਿਆ ਕਿਹੜਾ ਸੱਪ ਕੱਢ ਲਿਆ ਉਹ ਨਹੀਂ ਭੁੱਲਦੇ ਵੀ ਕਿਹੜੇ ਵਕਤ ਕੀ ਕੀਤਾ ਉਹਨੂੰ ਸਾਰਾ ਪਤਾ ਹੁੰਦਾ ਕਿਹੜੇ ਵਕਤ ਕੀ ਕੀਤਾ ਤੇ ਹੁਣ ਕੀ ਕਰਨਾ ਹੈ ਸੰਤ ਜਰਨੈਲ ਸਿੰਘ ਭਿੰਡਰ ਵਾਲੇ ਕੀ ਸੈਂਟਰ ਦਾ ਰੋਪਲੈਂਟਡ ਸੀ ਦੱਲੇ ਆ ਕਿਉਂਕਿ ਸਾਰੇ ਸਾਰੇ ਤਾਂ ਨਹੀਂ ਜਿਹੜੇ ਇਹੋ ਜਿਹੇ ਬਿਊਰੋਕਰੇਟਸ ਆਏ ਹੁਣ ਕੇਪੀਐਸ ਗਿੱਲ ਦੀ ਜਿਹੜੀ ਫੈਮਿਲੀ ਹੈ ਉਹ ਲਗਾਤਾਰ ਇਹੀ ਗੱਲ ਕਹਿੰਦੀ ਆ ਹਾਂ ਜਾਂ ਹੋਰ ਉਸਮੇ ਦੇ ਕਈ ਜਿਹੜੇ ਆ ਸਰਕਾਰ ਦੇ ਵਿੱਚ ਸੀ ਉਹ ਵੀ ਇਹ ਗੱਲ ਕਹਿੰਦੇ ਵੀ ਸੈਂਟਰ ਦੁਆਰਾ ਪਲਾਂਟਡ ਸੀ ਦੇਖੋ ਗੱਲ ਇਹ ਆ ਵੀ ਬਾਬਾ ਜਿਹੜਾ ਸੀਗਾ ਇੱਕ ਸਧਾਰਨ ਪਰਿਵਾਰ ਦਾ ਬੰਦਾ ਸੀ ਗੁਰਬਾਣੀ ਜਾਣਦਾ ਸੀ ਗੁਰਬਾਣੀ ਪੜ੍ਹਦਾ ਸੀ ਜਿਹੜਾ ਧਾਰਮਿਕ ਬੰਦਾ ਹੁੰਦਾ ਨਾ ਇਕੱਲਾ ਧਾਰਮਿਕ ਉਹ ਸ਼ੈਤਾਨੀਅਤ ਦੇ ਦਰਵਾਜੇ ਦੇ ਨੇੜੇ ਨਹੀਂ ਜਾਂਦਾ ਉਹਨੂੰ ਵੀ ਪਤਾ ਉਹਨੂੰ ਨਹੀਂ ਪਤਾ ਸਹੀ ਗੱਲ ਪਰ ਧਾਰਮਿਕ ਹੋਣ ਦੇ ਨਾਤੇ ਕੋਈ ਨਾ ਕੋਈ ਚਲਾਕ ਬੰਦਾ ਵਿੱਚ ਇਹੋ ਜਿਹਾ ਨੇੜੇ ਆਉਂਦਾ ਹੈ ਉਹਨੂੰ ਵਰਤ ਜਾਂਦਾ ਹੈ ਉਹਨੂੰ ਵੀ ਨਹੀਂ ਪਤਾ ਲੱਗਦਾ ਕਿ ਮੈਂ ਵਰਤਿਆ ਜਾ ਰਿਹਾ। ਇਹ ਵੀ ਨਾਲ ਹੈ। ਜਦੋਂ ਉਹਦੇ ਕੋਲੇ ਬੰਦੇ ਖੁਸ਼ਵੰਤ ਸਿੰਘ ਵਰਗੇ ਸੁਬਰਾਮਣੀ ਸੁਆਮੀ ਵਰਗੇ ਹੂੰ ਖੁਸ਼ਵੰਤ ਸਿੰਘ ਸੁਬਰਾਮਣੀ ਸੁਆਮੀ ਕੁਲਦੀਪ ਨੀਰ ਹੂੰ ਤੇ ਜੇਠ ਮਲਾਨੀ ਵਰਗੇ ਬੰਦੇ ਬਾਪੇ ਦੇ ਸੰਪਰਕ ਚ ਆਏ ਤੇ ਗੱਲਬਾਤ ਕੀਤੀ। ਤੇ ਬਾਪੇ ਨੇ ਕਿਹਾ ਵੀ ਸਾਡੇ ਤੇ ਜੀ ਸੋਚ ਹੀ ਨਹੀਂ ਹੈ ਜਿਹੜੀ ਸਾਡੇ ਤੇ ਲੱਧ ਰੇ ਆ ਵੱਖਵਾਦ ਦੀ ਅਤਵਾਦ ਦੀ ਹਿੰਦੂ ਸਿੱਖ ਮਾਰੇ ਜਾਣ ਦੀ ਕਿਉਂਕਿ ਇਹ ਵੀ ਪੱਕੀ ਗੱਲ ਹੈ ਕਿ ਬਾਬੇ ਨੇ ਬਕਾਇਦਾ ਗੁਰਦੁਆਰੇ ਚ ਕਹ ਵੀ ਜੇ ਕਿਸੇ ਵੀ ਧੀ ਧਿਆਣੀ ਦਾ ਕੋਈ ਨੁਕਸਾਨ ਕਰਦਾ ਕੋਈ ਬਿਨਾਂ ਗੱਲ ਤੋਂ ਕਿਸੇ ਧੀ ਬੇਟੀ ਨੂੰ ਛੱਡਦਾ ਸਾਨੂੰ ਆ ਕੇ ਦੱਸਿਓ ਅਸੀਂ ਘਰੇ ਬਸਾਵਾਂਗੇ ਉਹਨਾਂ ਕੋਲ ਲੋਕੀ ਅਕਸਰ ਆ ਕੇ ਆਪ ਦੀ ਧੀਆਂ ਆਪਣੇ ਨਾਲ ਦੇ ਦੁੱਖ ਦੱਸਦੇ ਤੇ ਬਾਬੇ ਉਹਨਾਂ ਨੂੰ ਦੂਰ ਕਰ ਦਿੰਦੇ ਸੀ ਵੀ ਚਲੋ ਭਈਓ ਬੇਟੀ ਆ ਇਹਦਾ ਘਰ ਬਸਾ ਕੇ ਆਓ ਇਹ ਪੱਕੀ ਗੱਲ ਹੈ ਉੱਥੇ ਆਮ ਹੁੰਦੀ ਸੀ ਗੱਲ ਵੀ ਬਾਬੇ ਕੋਲੇ ਬੰਦੇ ਆ ਕੇ ਬਾਬੇ ਨੇ ਭੇਜਦੇ ਬਾਈ ਹੂੰ ਔਰ ਉਹਦੇ ਵਿੱਚ ਕਮਾਲ ਦੀ ਗੱਲ ਹਿੰਦੂ ਪਰਵਾਰਾਂ ਦੇ ਬੱਚੇ ਵੀ ਆਉਂਦੇ ਸੀ ਹੂੰ ਕੱਲੇ ਸਿੱਖ ਨਹੀਂ ਹਿੰਦੀ ਪਰਵਾਰ ਦੇ ਵੀ ਆਉਂਦੇ ਸੀ ਹੂੰ ਉਹ ਬੰਦਾ ਇਸ ਪ੍ਰਕਾਰ ਦਾ ਸੀ ਪਰ ਜਿਹੜੇ ਸ਼ੈਤਾਨਾਂ ਦੀ ਜੁੰਡਲੀ ਨੇੜੇ ਤੜੇ ਹੁੰਦੀ ਹੈ ਉਹ ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਲੱਗਣ ਦਿੰਦੀ ਕਿ ਮੈਨੂੰ ਖੜਾ ਕੀਨੇ ਕਿੱਥੇ ਰੱਖਿਆ ਹੂੰ ਕਰਨ ਵਾਲਾ ਕੋਈ ਹੁੰਦਾ ਸਲਾਹ ਦੇਣ ਵਾਲਾ ਕੋਈ ਹੁੰਦਾ ਹੈ ਤਨ ਨਾਲ ਗੱਲ ਕਰਨ ਵਾਲਾ ਕੋਈ ਹੁੰਦਾ ਇਹ ਬੜੀਆਂ ਚਤਰ ਕਹਾਣੀਆਂ ਨੇ ਇਹਨਾਂ ਦੀ ਵਿਆਖਿਆ ਕਰਨੀ ਬੜੀ ਔਖੀ ਹੈ ਸਾਧਾਰਨ ਬੰਦਾ ਉਹਨਾਂ ਦਾ ਸ਼ਿਕਾਰ ਅਕਸਰ ਕਰ ਲੈਂਦੇ ਆ ਉਹ ਅੱਜ ਵੀ ਚੱਲ ਰਿਹਾ ਹੈ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਚ ਵੀ ਚੱਲ ਰਿਹਾ ਹੈ ਤੇ ਤਾਂ ਬੜੀ ਵਾਰੀ ਮਿਲੇ ਵੀ ਉਹਨਾਂ ਨੂੰ ਅਸੀਂ ਇੱਥੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਆਮ ਜਾਂਦੇ ਸੀ ਹਾਂ ਹਾਂਜੀ ਗੁਰੂ ਨਾਨਕ ਨਵਾਸ ਚ ਰਹਿੰਦੇ ਹਫਤਾ ਹਫਤਾ ਜਾ ਕੇ ਰਹਿੰਦੇ ਅਸੀਂ ਸਾਰੇ ਉਹਨਾਂ ਦੇ ਭਾਸ਼ਣ ਸੁਣ ਲੈਂਦੇ ਸੀ ਹਰ ਸੰਤ ਤੇ ਲੋਂਗੋਵਾਲ ਦਾ ਭਾਸ਼ਣ ਸੰਤਾਂ ਦੇ ਭਾਸ਼ਣ ਸੁਣਦੇ ਸੀ ਹਾਂ ਕਿਉਂਕਿ ਲੋਂਗੋਵਾਲ ਦਾ ਜਿਹੜਾ ਭਾਸ਼ਣ ਸੀ ਉਹ ਸ਼ਰਮਣੀ ਕਾਲੇਦਾਲ ਦਾ ਏਜੰਡਾ ਸੀ ਹੂੰ ਉਹ ਕੀ ਏਜੰਡਾ ਸੀ ਵੀ ਪੰਜਾਬ ਦੇ ਪਾਣੀ ਪੰਜਾਬੀ ਇਲਾਕਾ ਹੂੰ ਐਸਵਾਈਐਲ ਪੰਜਾਬ ਦੇ ਅਧਿਕਾਰ ਪੰਜਾਬੀ ਭਾਸ਼ਾ ਐਸੀ ਤੇ ਸਾਡਾ ਹਿੰਦੂ ਸਿੱਖ ਭਾਈਚਾਰਾ ਹੂੰ ਹਿੰਦੂ ਸਿੱਖ ਭਾਈਚਾਰਾ ਇਹ ਚੀਜ਼ ਉਹਨਾਂ ਦੇ ਲੈਕਚਰਾਂ ਦੇ ਵਿੱਚ ਪ੍ਰਦਾਨ ਹੁੰਦੀ ਸੀ ਤੇ ਸਿਆਣੇ ਬੰਦੇ ਅਕਸਰ ਇਹੀ ਗੱਲਾਂ ਕਰਦੇ ਸੀ ਹੂੰ ਦੂਜੇ ਪਾਸੇ ਸਟੇਜ ਜਿਹੜੇ ਬਾਬੇ ਹੋਰੀ ਆਉਂਦੇ ਭਿੰਡਰਾਂ ਵਾਲੇ ਉੱਥੇ ਕੋਈ ਨਾ ਕੋਈ ਬੰਦਾ ਨਾ ਖਾਸਤਾ ਦੇ ਨਾਲੇ ਲਾਉਣ ਵਾਲਾ ਵੀ ਆ ਜਾਂਦਾ ਸੀ ਖਾਸਤਾ ਦੇ ਨਾਰੇ ਲਾਉਂਦੇ ਸੀ ਅਕਸਰ ਜਦੋਂ ਕਿਤੇ ਕੋਈ ਗ੍ਰਫਤਾਰੀ ਦੇਣ ਜਾਂਦੇ ਸੀ ਨਾ ਅੰਮ੍ਰਿਤਸਰ ਦੇ ਜਿਹੜਾ ਸਿਟੀ ਦਾ ਥਾਣਾ ਸੀ ਉਧਰ ਬਿੰਦੇ ਖਾਸਤਾ ਦੇ ਨਾਰੇ ਵੀ ਲਾਉਂਦੇ ਸੀ ਪਰ ਲੋਕੀ ਹੱਸਦੇ ਵੀ ਤੇ ਆਨ ਤੌਰ ਤੇ ਇਹ ਵੀ ਆਖਦੇ ਵੀ ਜਿਹੜਾ ਆਪਣਾ ਨਾਰਾ ਨਹੀਂ ਇਲਾਜ਼ੀ ਵਾਲੀ ਨਹੀਂ ਬੋਲੀ ਜਾਂਦੇ ਵੀ ਯਾਰ ਆਪਣਾ ਤੇ ਨਾਰਾ ਨਹੀਂ ਹੈ ਇਹ ਆਪਾਂ ਤਾਂ ਕਹੇ ਹੀ ਨਹੀਂ ਸੰਤਾਨੇ ਗਦੇ ਸਟੇਜ ਤੋਂ ਨਹੀਂ ਗਿਆ ਨਾ ਕਦੇ ਨਹੀਂ ਕਿਹਾ ਖਾਲਸਤਾਨ ਜਿੰਦਾਬਾਦ ਕਦੇ ਨਹੀਂ ਨਾ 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 ਉਹਦਾ ਖਾਲਸਾ ਰਾਜ ਹੈ ਸਾਡਾ ਵੱਖਰਾ ਖਾਲਸਤਾਨੀ ਅਦਾ ਸਾਡੀ ਕੋਈ ਮੰਗ ਹੀ ਨਹੀਂ ਖਾਲਸਤਾਨ ਸਾਡੀ ਤਾਂ ਲੋਕਾਂ ਦਾ ਵੱਧ ਅਧਿਕਾਰ ਹੈ ਹੂੰ ਬਾਬੇ ਨੇ ਕਿਹਾ ਇਹ ਅਸੀਂ ਸੁਣਿਆ ਹੂੰ ਸਾਡਾ ਲੋਕਾਂ ਦਾ ਵੱਧ ਅਧਿਕਾਰ ਹੈ ਪੰਜਾਬੀ ਭਾਸ਼ਾ ਦਾ ਸਾਡੇ ਭਾਈਚਾਰੇ ਦਾ ਐਸੀ ਹਾਂ ਹਾਂ ਉਨੇ ਟੀਚਰ ਜੀ ਨੂੰ ਕਿਹਾ ਸੀ ਵੀ ਸਾਡੀ ਮੰਗਣੀ ਜੇ ਭਾਈ ਤੁਸੀਂ ਦਿਓਗੇ ਭਾਈ ਔਖੇ ਸੋ ਕਹੀ ਨਹੀਂ ਝੋਲੀ ਚ ਪਵਾਵਾਂਗੇ ਇਹ ਟੀਚਰ ਸੀ ਉਹਨੂੰ ਪਤਾ ਵੀ ਕਿ ਦੇਣ ਕੌਣ ਲੱਗਿਆ ਜੇ ਭਾਈ ਨਹੀਂ ਦੇਣੋ ਹਟ ਜੇ ਤੁਸੀਂ ਨਹੀਂ ਦੇਣੋ ਹਟਦੇ ਵੇਖੋ ਕਿੰਡੀ ਵਧੀਆ ਗੱਲ ਕਹੀ ਉਹਨੇ ਜੇ ਤੁਸੀਂ ਨਹੀਂ ਦੇਣੋ ਹਟਦੇ ਫਿਰ ਅਸੀਂ ਝੋਲੀ ਚ ਪਵਾ ਲਾਂਗੇ ਇਹਦਾ ਮਤਲਬ ਬਾਪੇ ਤਾਂ ਮੰਗੇ ਹੀ ਨਹੀਂ ਬਾਪੇ ਤਾਂ ਮੰਗੇ ਹੀ ਨਹੀਂ ਨਾ ਉਹਨੇ ਮੂੰਚੋ ਕਦੇ ਕਿਹਾ ਕੇਪੀਐਸ ਦੇ ਦੁਆਰਾ ਆਉਂਦੇ ਹਾਂ ਹਾਂ ਉਹਨਾਂ ਦੀ ਫੈਮਿਲੀ ਇਹ ਕਹਿੰਦੀ ਹੈ ਵੀ ਉਹ ਤਾਂ ਗੁਰੂ ਨੂੰ ਮੰਨਣ ਵਾਲੇ ਸੀਗੇ ਉਹ ਤਾਂ ਗੁਰਗ੍ਰੰਥ ਸਾਹਿਬ ਜੀ ਦਸਵੇਂ ਪ੍ਰਕਾਸ਼ ਕਰਦੇ ਸੀ ਪ੍ਰਕਾਸ਼ ਕਰ ਸਕਦੇ ਕੋਈ ਗੱਲ ਨਹੀਂ ਰਾਤੀ ਸੰਤੋਖ ਦੇ ਸੀ ਹਾਂ ਕਰ ਸੰਤੋਖਾਈ ਵੀ ਹੋ ਸਕਦੇ ਆ ਹਮ ਪਰ ਗੱਲ ਇਹ